ਸਤਨਾਮ ਸ਼੍ਰੀ ਵਾਰੂ ਸਹਜ ਜੀ ਪਹਿਲਾ ਸਰੀ ਮਹੱਲਾ ਪਹਿਲਾ ਜਿਉ ਤਤਮੈ ਭਰੋ ਪਰ ਤਤ ਤਤਮੋ ਗਪੈ ਬਹੁਤ ਬੇਕਾਰ ਜੈ ਤਤ ਪਾਣੀ ਜਿਸਰ ਜਾਏ ਜੋ ਬੁੱਕ ਰੁਗੀ ਵਿਲਦਾਏ ਜਿਉ ਤਤ ਹੈ ਬਰੋ ਬਰ ਤਦ ਨਤ ਪ੍ਰਤੇ ਗੋਦ ਬੇਦਾਰ ਜੈ ਤਨ ਬਾਣੀ ਵਿਸਰ ਜਾਏ ਜੋ ਬੁੱਕ ਰੁਗੀ ਸਾਹੂ ਹੋਏ ਪ੍ਰਹਾਉ ਜਿਨ ਕੰਨ ਕੀਤੇ ਓਖੀ ਨਾਕ ਜਿਨ ਜਿਨ ਬਾ ਦਿੱਤੀ ਬੋਲੇ ਤਤ ਜਿਨ ਮਨ ਰੱਖਿਆ ਅਗਨੀ ਪਾਏ ਸਤਿ ਪਵ ਕਾਲਕ ਦਾਦਾ ਦਾਦ ਦਾਤ ਉਸ ਮੁਹਿਜਿਆ ਨਾਏ ਦੰਗ ਹੈ ਬੈਸਣ ਨਾਹੀ ਜਾਏ ਕਰਮਿ ਰਿਯੋ ਖਲ ਤੇਰਾ ਨਾਉ ਜਿਤ ਲਗ ਤਰਨਾ ਹੋ ਨਗੀਥਾ ਉਪਰ ਤੇਰਾ ਨਾਮਿਤ ਲਗਤਰਨਾ ਹੋਰ ਨਹੀਂ ਥਾ ਜੋ ਕੋ ਧੂਪ ਪ੍ਰਭੂ ਸਰੋ ਨਾਨਕ ਸਚਾ ਸਰਬ ਦਾ ਤਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ